ਤੁਸੀਂ ਦੇਖ ਰਹੇ ਹੋ ਖਿਦਰਾਣੇ ਦੀ ਢਾਬ live ਚੈਨਲ। ਮਨਰੇਗਾ ਕਰਮਚਾਰੀ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਦੇ ਸੰਬੰਧੀ ਦਿੱਤਾ ਧਰਨਾ। ਸਰਦਾਰ ਜੀ, ਕੀ ਨਾਮ ਹੈ ਤੇ ਕਿਸ ਵਿਸ਼ੇ ਤੇ ਤੁਹਾਡੀ ਹੜਤਾਲ ਹੈ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ। ਸਾਡੀ ਇਹ ਜਿਹੜੀ 3 ਦਿਨ ਪਹਿਲਾਂ ਹੜਤਾਲ ਸੀ, ਵੀਰ, ਸ਼ੁੱਕਰ ਤਿੱਕਰ ਤੇ 2 ਦਿਨ ਹੁਣ ਹੜਤਾਲ ਆ।
ਵਿਸ਼ਾ ਕੀ ਹੈ ਹੜਤਾਲ ਦਾ ਜੀ?
ਵਿਸ਼ਾ ਸਾਡਾ ਜਿਹੜੀਆਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ, ਉਹ ਸਰਕਾਰ ਨੇ ਪੂਰੇ ਨਹੀਂ ਕੀਤੇ ਗੇ। 3-3 ਮਹੀਨਿਆਂ ਤੋਂ ਸਾਰੇ ਡਿਪਾਰਟਮੈਂਟਾਂ ਦੀਆਂ ਜਿਹੜੀਆਂ ਤਨਖਾਹਾਂ ਪੈਂਡਿੰਗ ਨੇ, ਮਜ਼ਦੂਰਾਂ ਦੇ ਪੈਸੇ ਆ ਜਿਹੜੇ 5-5, 6-6 ਮਾਸਟਰੋਲ ਹੋ ਗਏ ਆ, ਅਜੇ ਤੱਕ ਪੇਮੈਂਟਾਂ ਨਹੀਂ ਹੋਈਆਂ ਗਈਆਂ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਗਈਆਂ। ਅਸੀਂ ਅੱਕੇ ਹੋਇਆਂ ਨੇ ਦਰੀ ਵਿਛਾਈ ਆ ਤੇ ਧਰਨੇ ਤੇ ਕਲਮ ਛੋੜ ਹੜਤਾਲ ਤੇ ਆਏ ਆ।
ਕਿਸੇ ਸਰਕਾਰ ਦੇ ਉੱਤਰਾਧਿਕਾਰੀ ਦੀ ਤੁਹਾਡੇ ਤੱਕ ਪਹੁੰਚ ਹੋਈ ਹੈ?
ਅੱਜ ਤੱਕ ਕਿਸੇ ਵੀ ਸਾਡੇ ਕੋਲੇ ਕਿਸੇ ਵੀ ਕੋਈ ਉੱਚ ਅਧਿਕਾਰੀ ਨਹੀਂ ਆਇਆ ਗਾ ਤੇ ਨਾ ਹੀ ਸਾਨੂੰ ਪੁੱਛਿਆ ਵੀ ਤੁਸੀਂ ਕਿਉਂ ਦਰੀ ਵਿਛਾਈ ਬੈਠੇ ਹੈਗੇ ਆ। ਅਸੀਂ ਮੰਗ ਪੱਤਰ ਦਿੱਤੇ ਆ।
ਤੇ ਇਹ ਕਿੰਨਾ ਲੰਮਾ ਸਮਾਂ ਤੁਹਾਡੀ ਹੜਤਾਲ ਚੱਲ ਸਕਦੀ ਹੈ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਾਂ ਸਾਡੀ ਹੜਤਾਲ ਆ ਜਿਹੜੀ ਕੰਟੀਨਿਊ ਰਹੂਗੀ। ਜਦ ਤੱਕ ਸਾਡੀਆਂ ਮੰਗਾਂ ਮੁਸ਼ਕਲਾਂ ਦਾ ਹੱਲ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਆਪਦੀ ਜਿਹੜੀ ਕਲਮ ਛੋੜ ਹੜਤਾਲ ਆ ਉਹ ਖਤਮ ਨਹੀਂ ਕਰਾਂਗੇ ਤੇ ਸੰਘਰਸ਼ ਆਪਦਾ ਜਾਰੀ ਰੱਖਾਂਗੇ।
ਆਪਣੀ ਕੀ ਕੀ ਮੰਗਾਂ ਸੀ?
ਸਾਡੀ ਇੱਕੋ ਹੀ ਮੁੱਖ ਮੰਗ ਆ, ਇਸ ਡਿਪਾਰਟਮੈਂਟ ਦੇ ਵਿੱਚ ਸਾਨੂੰ ਪੰਚਾਇਤੀ ਰਾਜ ਡਿਪਾਰਟਮੈਂਟ ਦੇ ਵਿੱਚ ਮਨਰੇਗਾ ਅੰਡਰ ਕੰਮ ਕਰਦਿਆਂ ਨੂੰ 15-15, 16-16 ਸਾਲ ਹੋ ਗਏ ਆ। ਸਰਕਾਰ ਕਹਿੰਦੀ ਹੈ ਵੀ ਅਸੀਂ 10 ਸਾਲਾਂ ਵਾਲਾ ਕੋਈ ਬੰਦਾ ਨਹੀਂ ਛੱਡਿਆ ਗਾ, ਸਾਰਿਆਂ ਨੂੰ ਪੱਕੇ ਕਰਤਾ ਹੈਗਾ ਡਿਪਾਰਟਮੈਂਟਾਂ ਦੇ ਵਿੱਚ ਕਰਮਚਾਰੀਆਂ ਨੂੰ, ਕੱਚਿਆਂ ਨੂੰ। ਤੇ ਪਰ ਸਾਡੇ ਵੱਲ ਜਿਹੜਾ ਸਰਕਾਰ ਦਾ ਜਿਹੜਾ ਉਹ ਵਤੀਰਾ ਬਹੁਤ ਮਾੜਾ ਹੈਗਾ। ਜਿਹੜੀ ਅਸੀਂ ਇੱਕ ਡਿਪਾਰਟਮੈਂਟ ਸਾਡਾ ਪੰਚਾਇਤੀ ਡਿਪਾਰਟਮੈਂਟ ਆ, ਸਰਕਾਰ ਦੀ ਇੱਕ ਕੜੀ ਆ, ਵਿਕਾਸ ਦੇ ਕੰਮਾਂ ਦੀ ਇੱਕ ਕੜੀ ਹੈਗੀ ਆ, ਪਰ ਸਾਡੇ ਨਾਲ ਜਿਹੜੀ ਸਰਕਾਰ ਆ ਉਹ ਧੱਕਾ ਕਰ ਰਹੀ ਹੈਗੀ ਆ। ਸਾਡੀ ਇੱਕੋ ਹੀ ਮੁੱਖ ਮੰਗ ਆ ਵੀ ਸਾਨੂੰ ਪੱਕੇ ਕੀਤਾ ਜਾਵੇ, ਸਾਡੇ ਡਿਪਾਰਟਮੈਂਟ ਦੇ ਵਿੱਚ ਮਰਜ ਕੀਤਾ ਜਾਵੇ ਪੇ ਸਕੇਲ ਦੇ ਕੇ।
ਮੇਰਾ ਨਾਮ ਕੁਲਵਿੰਦਰ ਸਿੰਘ ਭੁੱਟੀ ਵਾਲਾ ਜੀ, ਮਨਰੇਗਾ ਜਸਟਿਸ ਮੰਚ ਦਾ ਮੁੱਖ ਸੇਵਾਦਾਰ। ਮੈਂ ਇੱਥੇ ਅੱਜ ਆਇਆ ਹੈਗਾ, ਗ੍ਰਾਮ ਸੇਵਕਾਂ ਦਾ ਧਰਨਾ ਲੱਗਿਆ ਸੀ, ਇਹਨਾਂ ਨੂੰ ਸਮਰਥਨ ਦੇਣ ਆਇਆ। ਇਹਨਾਂ ਦੇ ਆਪਦੀਆਂ ਮੰਗ ਜਿਹੜੇ ਵਿਚਾਰੇ ਲਮਕਦੇ ਫਿਰਦੇ ਆ, ਇਹਨਾਂ ਨੂੰ ਪੱਕਾ ਕਰਕੇ ਇਹਨਾਂ ਦਾ ਜਿਹੜਾ ਬਣਦਾ ਹੱਕ ਆ ਉਹ ਦਿੱਤਾ ਜਾਵੇ। ਜੇਕਰ ਇਹ ਨਹੀਂ ਕਰਦੇ ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਜਿੰਨਾ ਚਿਰ ਵੀ ਮਰਜ਼ੀ ਹੈ।
ਕੋਈ ਹੋਰ ਜਥੇਬੰਦੀਆਂ ਇਹਨਾਂ ਨੂੰ ਸਮਰਥਨ ਦੇ ਰਹੀਆਂ?
ਉਹ ਤਾਂ ਆਪੋ ਆਪਣੀਆਂ ਜਥੇਬੰਦੀਆਂ ਦਾ ਹੈਗਾ ਜੀ ਵਿਸ਼ਾ, ਪਰ ਅਸੀਂ ਜਿਹਦੇ ਵੀ ਹੱਕਾਂ ਲਈ ਲੜਦੇ ਹਾਂ, ਅਸੀਂ ਉਹਦੇ ਵੀ ਭਾਵੇਂ ਹਾਲਾਂਕਿ ਚਲੋ ਕਈ ਵਾਰੀ ਅਸੀਂ ਇਹਨਾਂ ਦੇ ਖਿਲਾਫ ਵੀ ਬੋਲਦੇ ਹਾਂ ਵੀ ਮਜ਼ਦੂਰਾਂ ਨਾਲ ਜਦੋਂ ਧੱਕਾ ਹੁੰਦਾ, ਪਰ ਇਹਨਾਂ ਦੇ ਹੱਕਾਂ ਦੀ ਖਾਤਰ ਮੈਂ ਖੜ੍ਹਾ।
ਤੁਸੀਂ ਕੀ ਅਪੀਲ ਦੇਣਾ ਚਾਹੁੰਦੇ ਹੋ ਜਥੇਬੰਦੀ ਨੂੰ?
ਮੈਂ ਜਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਜਿੰਨੀਆਂ ਵੀ ਮਨਰੇਗਾ ਨਾਲ ਸੰਬੰਧਿਤ ਹੈਗੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹ ਇਹਨਾਂ ਦਾ ਸਾਥ ਦਿਓ ਤਾਂ ਕਿ ਕੱਲ੍ਹ ਨੂੰ ਜਿਹੜਾ ਅੱਜ ਇਹ ਰਾਜਨੀਤੀ ਦਾ ਦਬਾਅ ਇਹਨਾਂ 'ਤੇ ਬਣਿਆ ਹੋਇਆ, ਇਹ ਉਹਦੇ ਵਿੱਚੋਂ ਨਿਕਲਣ ਤਾਂ ਤੁਹਾਡੇ ਹੱਕਾਂ ਲਈ ਲੜਨ।